ਸ਼ੁਕਰ ਆ ਕੀ ਕਿੱਥੋਂ ਅਸਮਾਨ ਤੋਂ ਨਿਕਲੇ ਆ ਜਾਂ ਕਿੱਥੋਂ ਆ। ਮੈਂ ਤਾਂ ਇਹ ਕਹਿਣਾ ਵੀ ਰਾਹੁਲ ਗਾਂਧੀ ਜੀ ਇਹ ਹਮੇਸ਼ਾ ਕਹਿੰਦੇ ਰਹੇ ਨੇ ਵੀ ਸਾਡੀ ਪਾਰਟੀ 'ਚ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆ। ਇੱਕ ਘੋੜਾ ਏ ਸਾਡਾ ਲੰਗੜਾ ਘੋੜਾ ਏ, ਇੱਕ ਸਾਡੀ ਪਾਰਟੀ 'ਚ ਵਿਆਹ ਵਾਲੇ ਘੋੜੇ ਆ, ਇੱਕ ਸਾਡੇ ਰੇਸਾਂ ਵਾਲੇ ਘੋੜੇ ਆ। ਅਸੀਂ ਵਿਆਹ ਵਾਲੇ ਨੂੰ ਰੇਸਾਂ ਚ ਲਾ ਦਿੰਨੇ ਆ, ਰੇਸਾਂ ਵਾਲੇ ਨੂੰ ਕਿਤੇ ਹੋਰ ਲਾ ਦਿੰਨੇ ਆ। ਤੇ ਮੈਂ ਤਾਂ ਇੰਨਾ ਹੀ ਅੱਜ ਪੁੱਛਣਾ ਚਾਹੁੰਦਾ ਵੀ ਜਿਹੜਾ ਬੰਦਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ 'ਚ ਕੈਂਡੀਡੇਟ ਖੜਾ ਕਰਕੇ ਕਿੱਥੇ ਚਲੇ ਗਏ ਜੀ? ਮਲੇਸ਼ੀਆ ਚਲੇ ਗਏ, ਛੁੱਟੀਆਂ ਮਨਾਉਣ, ਫੋਟੋਆਂ ਆਈਆਂ, ਮਲੇਸ਼ੀਆ ਚਲੇ ਗਏ। ਇੱਧਰ ਪੰਜਾਬ 'ਚ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ ਸਾਰਾ ਰੁੜਿਆ ਪਿਆ, ਲੋਕਾਂ ਦੇ ਆਂਸੂ ਰੋ ਰੋ ਮੁੱਕ ਗਏ। ਉਦੋਂ ਰਾਹੁਲ ਗਾਂਧੀ ਜੀ ਬੌੜ ਰਹੇ ਨੇ। ਤੇ ਮੈਨੂੰ ਮੈਂ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਾਂ ਰਾਹੁਲ ਜੀ ਨੂੰ ਵੀ ਉਹ ਵੀ ਦੱਸ ਦੇਣ ਵੀ ਇਹਦੇ ਵਿੱਚੋਂ ਕਿਹੜੇ ਘੋੜੇ ਨੇ।
ਦੇਖੋ, ਰਾਹੁਲ ਗਾਂਧੀ ਸਾਹਿਬ ਅੱਜ ਪੰਜਾਬ ਦੇ ਦੌਰੇ ਤੇ ਨੇ। ਹਾਲਾਂਕਿ ਇਹ ਸਮਾਂ ਸਿਆਸਤ ਦਾ ਨਹੀਂ, ਸਿਆਸੀ ਟਿੱਪਣੀਆਂ ਦਾ ਨਹੀਂ, ਕਿਉਂਕਿ ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵ ਹੇਠ ਨੇ। ਪਰ ਹਾਂ, ਮੈਂ ਰਾਹੁਲ ਗਾਂਧੀ ਨੂੰ ਅੱਜ ਪੰਜਾਬ ਆਇਆਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਨੇ Punjab ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ। ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕਰਨਾ ਸੀ। ਕੀ ਕਿਹਾ ਸੀ ਰਾਹੁਲ ਗਾਂਧੀ ਨੇ? ਕਹਿੰਦਾ ਜੀ ਪਚੱਤਰ ਪਰਸੈਂਟ Punjab ਦਾ ਯੂਥ ਨਸ਼ੇੜੀ ਹੈ। ਰਾਹੁਲ ਗਾਂਧੀ ਸਾਹਿਬ, ਤੁਹਾਡੇ ਉਸ ਬਿਆਨ ਨੇ Punjab ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ। ਵੀਜ਼ੇ ਲੱਗਣੇ ਬੰਦ ਹੋ ਗਏ, ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਲੋਕ ਸ਼ੱਕੀ ਨਜ਼ਰ ਨਾਲ ਦੇਖਣ ਲੱਗ ਗਏ ਸੀ ਕਿ ਭਾਈ ਪਤਾ ਨਹੀਂ Punjab ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ। ਸੋ ਅੱਜ ਮੈਂ ਕਾਂਗਰਸ ਦੀ Punjab ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘੁਮਾਵੇ, ਤੁਹਾਨੂੰ ਬੰਨਾਂ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ 'ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਨੇ। ਇਹ ਉਹੀ Punjab ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਪਦਾ ਦੇ ਵਿੱਚ ਹਿੱਕਾਂ ਡਾਹ ਕੇ ਉਹੀ ਨੌਜਵਾਨ ਖੜਾ ਹੈ। ਤੇ ਜਾਂਦੇ ਹੋਏ Punjab ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ, ਕਿਉਂਕਿ ਜਦੋਂ ਸਰਕਾਰਾਂ ਭੱਜ ਗਈਆਂ, ਸਰਕਾਰਾਂ ਨੇ ਬੇਰੁਖੀ ਦਿਖਾਈ, ਉਦੋਂ Punjab ਦੇ ਇਸ ਬਹਾਦਰ ਨੌਜਵਾਨ ਨੇ Punjab ਦੀ ਪਾਣੀਆਂ ਦੀ ਆਪਦਾ ਅੱਗੇ ਆਪਣੀਆਂ ਹਿੱਕਾਂ ਡਾਹ ਕੇ Punjab ਨੂੰ ਬਚਾਇਆ।
ਸੰਕਟ ਦੇ ਸਮੇਂ ਵੀ ਇਹਨਾਂ ਦੇ ਫਾਈਨਾਂਸ ਮਿਨਿਸਟਰ ਵੀ ਝੂਠ ਬੋਲਣ ਤੋਂ ਨਹੀਂ ਡਰਦੇ। ਇਹਨਾਂ ਦਾ ਆਪਸ ਚ ਬਿਆਨਬਾਜ਼ੀ ਨਹੀਂ ਮਿਲਦੀ। ਮੁੰਡਿਆ ਕੋਈ ਗੱਲ ਬੋਲਦੇ ਨੇ, ਦੂਸਰਾ ਆਪਣਾ ਮੰਤਰੀ ਕੋਈ ਹੋਰ ਗੱਲ ਬੋਲਦਾ। ਇਹਨਾਂ ਨੂੰ ਬਾਜ ਆਣਾ ਚਾਹੀਦਾ। ਇਹ ਜਿਹੜਾ ਇਹਨਾਂ ਕੋਲ ਬਾਰਾਂ ਸੌ ਕਰੋੜ ਰੁਪਇਆ ਪਹਿਲਾਂ ਪਿਆ, ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਇਹਨਾਂ ਕੋਲ ਜਿਹੜਾ, ਇਹ ਕੀ ਹੁੰਦਾ? ਡਿਜ਼ਾਸਟਰ ਫੰਡ ਹੁੰਦਾ, ਹਰ ਸਾਲ ਆਂਦਾ, ਚਾਹੇ ਡਿਜ਼ਾਸਟਰ ਆਏ ਜਾਂ ਨਾ ਆਏ। ਉਹਦੇ ਬਾਵਜੂਦ ਇਹ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਇਆ ਇਕੱਠਾ ਹੋਇਆ ਪਿਆ। ਉਹਦਾ ਹਿਸਾਬ ਮੰਗਣਾ ਕਿਆ ਗਲਤ ਹੈ? ਅਸੀਂ ਕੀ ਕਹਿ ਰਹੇ ਹਾਂ?
ਮੋਦੀ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਫੌਰੀ ਤੌਰ ਤੇ ਜਿਹੜੇ ਕੰਮ ਤੁਹਾਡੇ ਚੱਲ ਰਹੇ ਆ, ਉਹਦੇ ਲਈ ਮੈਂ ਸੋਲਾਂ ਸੌ ਕਰੋੜ ਰੁਪਇਆ ਦੇ ਰਿਹਾ। ਬਾਕੀ ਜਿਹੜੇ ਹੈੱਡ ਨੇ, ਉਹਨਾਂ 'ਚ ਉਹ ਸਰਵੇ ਕਰਕੇ, ਕੇਂਦਰ ਦੀਆਂ ਟੀਮਾਂ ਵੀ ਆਈਆਂ, ਸਟੇਟ ਦੀਆਂ ਟੀਮਾਂ ਵੀ, ਬੈਠ ਕੇ ਸੜਕਾਂ ਦਾ ਕਿੰਨਾ ਨੁਕਸਾਨ ਹੈ ਉਹ ਦੱਸੋ, ਕਿਸਾਨ ਦਾ ਜੋ ਨੁਕਸਾਨ ਹੈ, ਮਜ਼ਦੂਰ ਦਾ ਜੋ ਨੁਕਸਾਨ ਹੈ ਉਹਦੀ ਜਾਣਕਾਰੀ, ਹੈਲਥ, ਸਕੂਲ, ਕੀ ਕੀ ਨੁਕਸਾਨ ਹੋਇਆ, ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ, ਉਹ ਸਾਰਾ ਸਰਵੇ ਕਰਕੇ ਕਿ ਇਹ ਇਹ ਹੈੱਡ 'ਚ ਇਹ ਪੈਸਾ ਚਾਹੀਦਾ ਹੈ, ਉਹਦਾ ਉਹਨਾਂ ਨੇ ਐਸਟੀਮੇਟ ਮੰਗਾਇਆ ਇਹਨਾਂ ਕੋਲੋਂ। ਇਹ ਰਾਜਨੀਤੀ ਕਿਉਂ ਕਰ ਰਹੇ ਨੇ? ਸੋਲਾਂ ਸੌ ਕਰੋੜ ਰੁਪਇਆ ਘੱਟ ਹੈ? ਇਹ ਪ੍ਰਸ਼ਨ ਤੇ ਉਸ ਵੇਲੇ ਪੈਦਾ ਹੋਇਆ ਜਿਸ ਵੇਲੇ ਇਹਨਾਂ ਨੇ ਬਚਕਾਨੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਜਦੋਂ ਇਹਨਾਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ। ਫਿਰ ਦੱਸਣਾ ਫਰਜ਼ ਸੀ ਪੰਜਾਬੀਆਂ ਨੂੰ ਕਿ ਬਈ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਕੁੰਡਲੀ ਮਾਰ ਕੇ ਬੈਠੇ ਨੇ, ਜਿਨ੍ਹਾਂ ਦੇ ਜਿਹੜਾ ਕਿ ਹਾੜ ਦੇ ਸਮੇਂ ਉਸੇ ਵੇਲੇ ਰਿਲੀਜ਼ ਹੋਣਾ ਚਾਹੀਦਾ ਸੀ। ਹਾੜ ਦੇ ਅੰਦਰ ਕੋਈ ਇੰਤਜ਼ਾਰ ਥੋੜਾ ਕਰਨਾ ਪੈਂਦਾ। ਡੀਸੀ ਨੂੰ ਅਖਤਿਆਰ ਹੈ, ਚਾਰ ਲੱਖ ਰੁਪਇਆ ਮਰਨ ਵਾਲੇ ਜੀ ਨੂੰ ਉਸੇ ਵੇਲੇ ਦੇਣਾ ਹੁੰਦਾ। ਕਿਆ ਦਿੱਤਾ ਇਹਨਾਂ ਨੇ? ਕੱਲ੍ਹ ਮੁੱਖ ਮੰਤਰੀ ਆ ਕੇ ਬੋਲ ਰਹੇ ਨੇ ਜੀ ਮੈਂ ਪੰਤਾਲੀ ਦਿਨਾਂ ਚ ਦਿਆਂਗਾ। ਦੋ ਹਜ਼ਾਰ ਤੇਈ ਦਾ ਤੇ ਹਿਸਾਬ ਕਰ ਲਓ ਜੇ।